ਤੇ ਬਾਈ ਜੀ, ਦੱਸਿਓ ਪੂਰੀ ਡਿਟੇਲ ਦੇ ਵਿੱਚ।
ਬਾਈ ਜੀ, ਖਲੀ ਬਾਦਸ਼ਾਹ ਜੀ, ਦਾਰਾਪੁਰ ਵਾਲੇ ਖਲੀ ਦਾ ਪੁੱਤ ਆ ਜੀ।
ਜੀ, ਨੰਬਰ ਬੋਲਿਓ, ਨੰਬਰ।
9026397990 ਜੀ।
ਜੀ।
ਚਾਰ ਦੰਦ ਵਾਲੇ ਬੱਚਾ ਹੀ ਆ ਜੀ।
ਜੀ, ਹਾਈਟ ਕਿੰਨੀ ਕਰ ਗਿਆ?
68 ਇੰਚ ਹੋ ਗਿਆ ਜੀ।
ਜੀ।
ਹਲੇ ਕਰ ਜੂ ਹੋਰ 2-3 ਇੰਚ। ਮਾਂ ਇਹਦੀ ਅਲੀਸ਼ਾਨ ਲੈਣ ਚੋਂ ਜੀ, ਭਾਦਰ ਵਾਲੇ ਬਾਜ ਦੀ ਆ, 68 ਇੰਚ ਵਾਲੇ ਦੀ।
ਜੀ।
ਨਾਨੀ ਇਹਦੀ 66 ਇੰਚ ਦੀ ਆ।
ਜੀ।
ਚੱਲ ਉਧਰ ਨੂੰ ਲੈ ਜਾ।
ਲੈ ਵੀ ਨਾਭੇ ਮੰਡੀ ਦੇ ਦੋਸਤੋ, ਤੁਹਾਨੂੰ ਸਾਰਾ ਵਿਊ ਦਿਖਾ ਰਹੇ ਹਾਂ।
ਇਹਨਾਂ ਦੀ ਵੀਡੀਓ ਬਣਾਉਣੇ ਉੱਥੇ।
ਲੈ ਵੀ ਦੋਸਤੋ, ਘੋੜਿਆਂ ਦੇ ਕਰਤਾ ਦਿਖਾ ਰਹੇ ਹਾਂ। ਘੋੜੇ ਦੋਨੇ ਖੋਲੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਨਾਭੇ ਮੰਡੀ ਦੇ ਵਿੱਚ। ਲੈ ਵੀ ਦੋਸਤੋ, ਦੇਖ ਸਕਦੇ ਹੋ ਨਾਭੇ ਮੰਡੀ ਦਾ ਤੁਸੀਂ ਵਿਊ, ਤੁਹਾਨੂੰ ਪੂਰਾ ਦਿਖਾ ਰਹੇ ਹਾਂ ਫੁੱਲ। ਵਾਹ ਵੀ ਵਾਹ। ਇਹਦੇ ਬਾਰੇ ਦੱਸਿਓ। 10 ਮਿੰਟ, ਇੱਕ ਮਿੰਟ, ਦੇਖ ਕੇ ਲਾਇਓ, ਦੇਖ ਕੇ ਮਾਈਕ। ਨਾਭੇ ਮੰਡੀ ਦੀਆਂ।
ਮਾਈਕ ਫੜਿਓ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਲੈ ਵੀ ਦੋਸਤੋ, ਨਾਭੇ ਮੰਡੀ ਦਾ ਤੁਹਾਨੂੰ ਪੂਰਾ ਵਿਊ ਦਿਖਾ ਰਹੇ ਹਾਂ।